ਕੌਡ ਸੋਰੀਦਾ ਦਾ ਕੱਲ ਵੀ ਇਹਨਾਂ ਨੇ 5 ਲੱਖ ਰੁਪਈਆ ਦੇ ਇੱਕ ਚੈਨ ਘਰੋਂ ਚੱਕ ਕੇ ਲੈ ਕੇ ਗਏ ਨੇ ਨਹੀਂ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਨਹੀਂ ਪਾਇਆ ਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਇੱਕ ਰੋਹਿਆਣਾ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਤੇ ਨਾਲ ਉਹਦੀ ਇੱਕ ਦੇਖੋ ਕਿਹੜਾ ਉਹਦੇ ਨਾਲ ਵਿਆਹ ਹੋਇਆ ਵੀ ਜਿਹਨੂੰ ਮੈਂ ਕਹਦਾ ਹਾਂ ਵੀ ਉਹਦੀ ਵਾਈਫ ਹੈ ਉਹਦੀ ਉਹਦੇ ਨਾਲ ਹੀ ਹੁੰਦੀ ਹੈ ਨਵੂ ਨਵੋ ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਐਂ ਕਰਿਆ ਇਹਨੂੰ ਇਹਨੂੰ ਨਾ ਬਖਲਾਕ ਆ ਕੇ 10 ਸਾਲ ਸਾਡੇ ਘਰੇ ਕੁਝ ਨਹੀਂ ਹੋਇਆ ਜਿਹਦੇ ਘਰੇ ਕਲੇਸ਼ ਹੁੰਦਾ ਨਾ ਵਿਆਹ ਹੋਏ ਤੇ ਬਾਅਦ ਜੋ ਪਹਿਲੇ ਪਹਿਲੇ ਸਾਲ 6 ਮਹੀਨੇ ਚ ਹੋ ਜਾਂਦਾ ਸਾਡੇ ਕੁਝ ਨਹੀਂ ਆਹ ਬਹਿਸ ਜਰੂਰ ਹੁੰਦੀ ਸੀ ਜਿ ਕੋ ਉਹ ਤਾਂ ਸਾਰੇ ਘਰਾਂ ਚ ਹੁੰਦੀ ਹੈ ਪਰ ਐਡੇ ਵੱਡੇ ਗੱਲ ਦੀ ਨਹੀਂ ਕੋਈ ਹੋਈ ਵੀ ਆਪਾਂ ਛੱਡਣ ਛਡਾਨ ਤੱਕ ਜਾਂ ਕਦੀ ਕੋਈ ਕਚਹਿਰੀ 'ਚ ਬੈਠੀ ਹੋਈ ਏ ਜਾਂ ਕਦੀ ਕੋਈ ਦਰਖਾਸਤ ਇਹਨੂੰ ਤਰਾਹਾ ਥਾਣਾ ਤੱਕ ਨਹੀਂ ਪਹੁੰਚ ਸਕੀ ਵੀ ਉਨ ਕੀ ਹੋਇਆ ਪਿਛਲੇ ਕੁਝ ਸਮੇਂ ਤੋਂ ਮੈਨੂੰ ਧਮਕੀਆਂ ਧੋਕੀਆਂ ਮਿਲਣ ਲੱਗੀਆਂ ਕੰਮ ਕਰ ਚੱਲਣ ਲੱਗਿਆ ਫਰੋਤੀ ਤੇ ਕਾਲਾਂ ਲੱਗੀਆਂ ਪੁਲਿਸ ਨੇ ਸੈਕਿਉਰਿਟੀ ਵੀ ਦਿੱਤੀ ਅਸੀਂ ਆਪਣੀ ਵੀ ਰੱਖੀ ਹੋਈ ਆ ਤੁਸੀਂ ਇਹ ਗੱਲ ਸਮਝਦੇ ਹੋ ਸਾਰੇ ਆਪਾਂ ਇੱਥੇ ਭਰਾ ਬੈਠੇ ਆਂ ਵੀ ਕਿਸੇ ਦੀ ਆਪਣੇ ਮਹੱਲੇ 'ਚ ਬਣਦੀ ਨਾ ਹੋਵੇ ਆਪਾਂ ਉਹ ਜਰਾਨੀਆਂ ਉਹਨੂੰ ਦੇਖੂਗੀ ਵੀ ਤੱਕ ਨਹੀਂ ਆ ਕਾਲਾਂ ਪਈਆਂ ਵੀਰੇ ਇਹ ਦਿੱਲੀ ਇਹ ਦਿੱਲੀ ਪ੍ਰਿੰਕਲ ਲੁਧਿਆਣਾ ਠੀਕ ਹੈ ਜੀ ਨਵੂ ਹੋਣਾ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਆ ਜੇ ਉਦੇ ਨਾਲ ਮੇ ਕੋ ਸਾਰੇ ਡਾਕੂਮੈਂਟਰੀ ਹੈ ਠੀਕ ਹੈ ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਹੀਗੇ ਇਹਨਾਂ ਦੇ ਮਨ ਚ ਮੈਂ ਤੁਹਾਨੂੰ ਸ਼ਾਰਟ ਸਟੋਰੀ ਦੱਸਦਾ ਕੱਲ ਵੀ ਇਹਨਾਂ ਨੇ 5 ਲੱਖ ਰੁਪਈਆ ਦੇ ਇੱਕ ਚੈਨ ਘਰੋਂ ਚੱਕ ਕੇ ਲੈ ਗਏ ਨੇ ਸਾਰਾ ਕੁਝ ਕੈਮਰਿਆਂ ਚਾ ਮੇਰੇ ਕੋ ਠੀਕ ਹੈ ਤੇ ਉਦੋਂ ਬਾਅਦ ਕੀ ਹੁੰਦਾ ਮੈਂ ਇੱਥੇ ਬੈਠਾ ਹਾਂ ਨਾ ਪਰਸੋਂ ਇਹਨੇ ਕੋ ਮਨਸਬ ਤੋਂ ਫੋਨ ਕਰਾ ਕੇ ਅਸੀਂ ਚੱਲ ਜੰਨੇ ਆ ਇਹ ਕਹਿੰਦਾ ਵੀ ਸਮਝੌਤਾ ਕਰਨਾ ਮੈਂ ਕਿਹਾ ਵੀ ਮੈਂ ਸਮਝੌਤਾ ਨਹੀਂ ਕਰਨਾ ਵੀ ਮੈਂ ਇਹ ਕਹਿ ਸਕਦਾ ਵੀ ਮੈਂ ਤੇ ਤੇ ਕੋਈ ਵੀਡੀਓ ਨਹੀਂ ਪਾਉਂਗਾ ਦੇਖੋ ਲੋਕ ਵੀ ਇਹ ਗੱਲਾਂ ਤੋਂ ਪਰੇਸ਼ਾਨ ਨੇ ਵਧੀਆ ਨਹੀਂ ਲੱਗਦਾ ਆਪਾਂ ਬੋਲੀਏ ਇਹਨੇ ਪਿਛਲੇ 2 ਮਹੀਨੇ ਤੋਂ ਲਗਾਤਾਰ ਮੇਰੇ ਤੇ ਵੀਡੀਓ ਪਾ ਰਹੇ 2 ਮਹੀਨੇ ਹੋ ਗਏ ਹਨ ਮੈਂ ਇੱਕ ਵੀਡੀਓ ਪਾਈ ਉਹ ਵੀ ਟੈਕਨੀਕਲੀ ਗੱਲ ਕਰੀ ਜਿਵੇਂ ਕਿ ਮੈਂ ਪੁਲਿਸ ਕੋਲ ਜਾਣਾ ਪੁਲਿਸ ਕਹਿੰਦੀ ਹੈ ਵੀ ਇਹ ਕਿਹੜਾ ਤੇਰਾ ਨਾਮ ਲੈ ਰਿਆ ਫਿਰ ਮੈਂ ਵੀ ਬਿਨਾ ਨਾਮ ਦੇ ਪਾਤੀ ਪਰ ਮੈਂ ਪਾਈ ਇੱਕੋ ਹੀ ਹੈ ਚਲੋ ਅਸੀਂ ਉੱਥੇ ਬੈਠ ਕੇ ਗੱਲਬਾਤ ਹੋ ਗਈ ਇਹਨੇ ਮੈਨੂੰ ਵਿਸ਼ਵਾਸ ਚ ਲੈ ਲਿਆ ਇਹ ਕੱਲ ਮੈਨੂੰ 1:30 ਵਜੇ ਦੁਬਾਰੇ ਫੋਨ ਕਰਦਾ ਮੈਂ ਇੱਥੇ ਦਫ਼ਤਰ ਹੀ ਬੈਠਾ ਇਦਰਾਹੀ ਮੇਰਾ ਘਰ ਤੋਂ ਸ ਮੈਂ ਘਰੇ ਮੈਂ ਰੋਟੀ ਕਾਣ ਚਲੇ ਆਪਣੇ ਪੀਏ ਸੁਣਾ ਹਣਾ ਇਹ ਮੈਨੂੰ ਕਹਿੰਦਾ ਕੀ ਹੋਇਆ ਮੈਂ ਕਹਿੰਦਾ ਕੀ ਹੋਇਆ ਕਹਿੰਦਾ ਫਿਰ ਕਹਿੰਦਾ ਜਮ ਅਮਰੀਕਾ ਮਿਲ ਲਗਾ ਮੈਂ ਕਹਿੰਦਾ ਕਿਸੇ ਨਾ ਮੈਂ ਕਹਿੰਦਾ ਸਹੀ ਹੈ ਸਾਰਾ ਕੁਝ ਕਹਿੰਦਾ ਉਹ ਤੇਰੀ ਜਾਨਾ ਨਹੀਂ ਘਰੋਂ ਭੱਜ ਗਈ ਕਹਿੰਦਾ ਮੈਂ ਕਹਿੰਦਾ ਜਾਨਾ ਨਹੀਂ ਭੱਜ ਗਈ ਕਹਿੰਦਾ ਬੱਚੇ ਲੈ ਕੇ ਵੀ ਚਲੇਗੀ ਐਸਐਸਪੀ ਕੋਲ ਮੈਂ ਕਹਿੰਦਾ ਐਸਐਸਪੀ ਕਿੰਨੇ ਵਜੇ ਇਹ ਡੇਢ ਡੇਢ ਦੀ ਵੰਦੀ ਗੱਲ ਹੈ ਕੱਲ ਦੀ ਕੱਲ ਦੁਪਹਿਰੇ ਡੇਢ ਦਾ ਕਹਿੰਦਾ ਕੌਣ ਸੀ ਇਹ ਬ੍ਰਿੰਕਲ ਉਹਦੇ ਆਣਾ ਬਿਲਕੁਲ ਫੋਨ ਆਇਆ ਸਿੱਧਾ ਸ਼ਰੀਆਮ ਤੇ ਨਾਲੇ WhatsApp ਤੇ ਨਹੀਂ ਦੂਜੇ ਤੇ ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਨਾ ਸਿੱਧੀ ਕਾਲ ਆਈ ਹੋਈ ਹੈ ਪ੍ਰਿੰਸਰ ਜਿਹੜਾ ਹੈਗਾ ਜਿਹੜਾ ਉਹ ਤੁਹਾਡੀ ਵਾਈਸ ਦਾ ਬ੍ਰਦਰ ਹੈ ਹਾਂ ਬ੍ਰਦਰ ਆ ਉਹ ਠੀਕ ਤੇ ਉਸ ਤੋਂ ਬਾਅਦ ਕੀ ਹੁੰਦਾ ਬਈ ਮੈਂ ਘਰੇ ਜਾਣਾ ਮੈਂ ਸੀ ਮੇਰਾ ਪੀਐਸਓ ਨਾਲ ਸੀ ਮੈਂ ਕੋਈ ਵੀਡੀਓ ਬਣੀ ਸਾਰਾ ਘਰ ਖੁੱਲਾ ਸਾਰਾ ਘਰ ਖੁੱਲਾ ਸਾਰੀ ਵੀਡੀਓ ਆ ਮੈਂ ਉੱਤੇ ਇਹਨੂੰ ਫੋਨ ਕਰਨੇ ਸੀ ਫਿਰ ਆਪਣੇ ਸਾਲੇ ਨੂੰ ਕਰਨੇ ਸੀ ਇਹਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ ਪਰ ਇਹ ਮੈਨੂੰ ਗੇਮ ਖੇਡਦਾ ਵੇ ਸੀ ਵੀ ਉਹ ਮੇਰੀ ਮਦਦ ਮੰਗ ਰਿਹਾ ਮੈਂ ਕਰ ਨਹੀਂ ਰਿਹਾ ਪਰ ਇਹਦੀਆਂ ਗੱਡੀਆਂ ਇਹਦਾ ਸਾਰਾ ਸਟਾਫ ਨਾਲ ਸੀ ਇਹ ਆਪ ਐਸਐਸਪੀ ਮੈਨੋਕਲ ਨੂੰ ਲੈ ਕੇ ਗਿਆ ਬਿਲਕੁਲ ਲੈ ਕੇ ਜਾਵੇ ਕਨੂਰ ਕੋ ਜਾਣ ਦਾ ਸਭ ਕੁਝ ਦਾ ਯਾਰ ਪਰ ਕਿਸੇ ਦਾ ਘਰ ਪੱਟਣ ਦਾ ਛੋਟੇ ਛੋਟੇ ਜਵਾਗ ਚੱਕ ਕੇ ਬੱਸਾਂ 'ਚ ਫੇਰਨ ਦਾ ਯਾਰ ਆਪਣੇ ਕੋਲ ਮਾਰਨੇ ਸਾਰਾ ਕੁਝ ਦਿੱਤਾ ਠੀਕ ਹੈ ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਨੇ ਹੋ ਮੇਰੇ ਸਹੁਰਾ ਸਾਹਿਬ ਇੰਨੇ ਕ ਵਧੀਆ ਬੰਦੇ ਨੇ ਉਹਨਾਂ ਨੂੰ ਇਹਨੇ ਡਿਪਰੈਸ਼ਨ 'ਚ ਕਰਤਾ ਮਾਵਾ ਧੀਨ ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਅੱਜ ਵੀ ਜਾਂਚ ਕਰਾ ਸਕਦੇ ਉਹਨੂੰ ਡਿਪਰੈਸ਼ਨ 'ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ ਦੇਖੋ ਚਲੋ ਜਦੋਂ ਬੰਦਾ ਮਾਰ ਗਿਆ ਹੈ ਨਾ ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗਾ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ 10 ਪਈ ਵੀ ਵਿਆਹ ਕਰਨਾ ਵਾ ਠੀਕ ਹੈ ਉਹ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤੇ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹੈਨਾ ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਇੱਦਾਂ ਦੀ ਗੱਲ ਨਹੀਂ ਕੀਤੀ ਅਸੀਂ ਕਿ ਉਸ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਆ ਠੀਕ ਆ ਵਿਆਹ ਹੋ ਗਿਆ ਬੱਚੇ ਹੋ ਇਸਾਈਟ ਚ ਚਲੀ ਗਈ ਉਸ ਤੋਂ ਬਾਅਦ ਜਦੋਂ ਨਹੀਂ ਮੇਰੀ ਇਹਨਾਂ ਨਾਲ ਮੈਂ ਹੁਣ ਇਹਨਾਂ ਨੂੰ ਛੱਡਿਆ ਹੈ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜਿਵੇਂ ਆਪਣੀ ਜਨਾਨੀ ਛੱਡਣੀ ਹੋਵੇ ਬਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ ਸਾਰੇ ਘਰ ਦੇ ਭੇਜ ਜੋ ਮੈਂ ਕਮਰੇਸ ਕਰਦਾ ਜੋ ਮੇਰੇ ਕੋਲ ਹੈ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਅਪਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਨਹੀਂ ਪਾਇ ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਹੈ ਕਿ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ ਇੱਕ ਦੀ 2-2 ਕਰੋੜ ਦੀ ਇੰਸ਼ੋਰੈਂਸ ਹੈਗੀ ਹੈ ਵੀ ਜੇਕਰ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਨੋਮਿਨੀ ਤੂੰ ਮੈਂ ਹੁਣ ਚੇਂਜ ਕਰਵਾਤਾ ਚਲੋ ਉਹ ਤਾਂ ਮੇਰੀ ਮਰਜ਼ੀ ਮੈਂ ਜਿਹਨੂੰ ਮਰਜ਼ੀ ਰੱਖਾਂ ਨਾ ਰੱਖਾਂ ਪਰ ਮੈਂ ਦੱਸਦਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ ਵੀ ਜੇ ਇਹਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁਲਾਉਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁਲਾਉਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲੋ ਕੱਲ ਸਾਰਾ ਦਰਾਹਾ ਆਇਆ ਅਸੀਂ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਸਿਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਰਹਿਣਾ ਜੀ ਜੀ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਬਾਈਟ ਲਈ ਹੈ ਤੁਹਾਨੂੰ ਕੋਈ ਨਿਸ਼ਾਨ ਨਹੀਂ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੈਂਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਜੀ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ